ਲੈ ਹੁਣ ਦੱਸ, ਹੁਣ ਤੇ ਅਸੀਂ ਆਪਣੀਆਂ ਹੀ ਗੱਲਾਂ ਕਰਨ ਡੇ ਸੀਗੇ। ਪਰ ਆਂਟੀ ਜੀ ਕੋਈ ਗੱਲ ਨਹੀਂ, ਤੁਸੀਂ ਤੇ ਜੇ ਨਹੀਂ ਨਾ ਧਿਆਨ ਰੱਖਦੀ, ਤੁਸੀਂ ਉੱਤੇ ਨਾ ਮਤਲਬ ਨਿਗਰਾਨੀ ਰੱਖੋ ਇਹਦੀ ਪੂਰੀ। ਇਹ ਨਾ ਹੋਵੇ ਵੀ ਨਿਆਣੇ ਨੂੰ ਹੁਣ ਕੁੱਟਦੀ ਰਹੇ।
ਮਗਰ ਮਗਰ ਇਹਦੇ ਤੁਰੀ ਫਿਰਾਂ। ਇੱਕ ਵਾਰ ਮੈਨੂੰ ਜਾਣਾ ਪਾਉਣਾ ਵੀ ਪੈਂਦਾ ਵਾ, ਕਿਤੇ ਵਿਆਹ ਸ਼ਾਦੀ ਜਾਣਾ, ਪਿੰਡ 'ਚ ਜਾਣਾ, ਸ਼ਰੀਕੇ 'ਚ ਜਾਣਾ। ਹੁਣ ਜਿੱਥੇ ਜਾਣਾ ਮੈਂ ਹੀ ਜਾਣਾ ਵਾ। ਜੋਧਾ ਵੀ ਮੈਨੂੰ ਆਖ ਦਿੰਦਾ ਵਾ ਵੀ ਤੂੰ ਹੀ ਮੰਮੀ ਚੱਲ ਜਾ। ਤੇ ਫਿਰ ਜਾਣਾ ਤੇ ਮੈਨੂੰ ਪੈਂਦਾ ਹੀ ਆ।
ਹਾਏ ਹਾਏ, ਮੈਨੂੰ ਤੇ ਹੁਣ ਹਿਰਖ ਜਿਹਾ ਹੀ ਲੱਗ ਗਿਆ ਈ।
ਇਹ ਥੋੜਾ ਵੀ ਹੁਣ ਮਗਰ ਮਗਰ ਰਹਿਣਾ। ਮੈਂ ਹੁਣ ਇਹੋ ਹੀ ਆਹਨੀ ਆ ਵੀ ਚੱਲ ਕਿਤੇ ਮਾਰੇ ਕੁੱਟੇ ਨਾ ਕੁੜੀ ਨੂੰ ਮਗਰੋਂ, ਕੋਈ ਡਰਾਵਾ ਹੀ ਨਾ ਉਹਨੂੰ ਦਵੇ।
ਆਹੋ ਕਿ।
ਇਹੋ ਹੀ ਹੁਣ ਮੈਨੂੰ ਝੋਰਾ ਲੱਗਾ ਰਹਿੰਦਾ ਈ।
ਹੁਣ ਕਿੱਥੇ ਆ ਸਮਰੀਤ?
ਉਹ ਨਿਆਣਿਆਂ ਨਾਲ ਖੇਡਣ ਗਈ, ਤੈਨੂੰ ਦੱਸਦੀ ਨੀ ਵੀ ਲੜ ਕੇ ਆ ਗਈ ਸੀਗੀ।
ਆਹੋ।
ਤੇ ਇਹਨੂੰ ਆਂਦੀ ਆ ਵੀ ਮੰਮੀ ਮੇਰੇ ਨਾਲ ਲੜਦੇ ਆ ਤੇ ਤੂੰ ਆ। ਤੇ ਇਹ ਆਂਦੀ ਆ ਮੈਂ ਨੀ ਇਸ ਤਰ੍ਹਾਂ ਜਾਂਦੀ ਹੁੰਦੀ।
ਸਾਡਾ ਹੀ ਘਰ ਦੂਰ ਵਾ, ਨਹੀਂ ਤੇ ਚੱਲ ਨਿਆਣੀ ਨੂੰ ਘੜੀ ਮੈਂ ਉੱਥੇ ਸੱਦ ਲਿਆ ਕਰਦੀ। ਵੀ ਚੱਲ ਜਿੱਦਾਂ ਜੱਸ ਆ ਕੇ ਲੈ ਕੇ ਆਉਂਦੀ ਹੁੰਦੀ ਸੀਗੀ, ਚੱਲ ਨਿਆਣੀ ਵੀ ਆ ਕੇ ਗੁਰਵਰ ਨਾਲ ਖੇਡਦੀ ਰਿਹਾ ਕਰਦੀ। ਪਰ ਹੁਣ ਸੱਚੀ ਮੈਨੂੰ ਤੇ ਬੜਾ ਹੀ ਹਿਰਖ ਲੱਗ ਗਿਆ, ਕੀ ਮੈਂ ਸੋਚਿਆ ਤੇ ਕੀ ਹੋ ਗਿਆ।
ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਕੀ ਪਤਾ ਸੁਧਰ ਹੀ ਜਾਵੇ।
ਆਹੋ।
ਇਸ ਗੱਲ ਦਾ ਕੀ ਪਤਾ। ਚੱਲ ਜੇ ਇੰਨਾ ਕੁ ਆਖਿਆ ਵਾ, ਕੀ ਪਤਾ ਇਹਦੇ ਮਨ ਮੇਰ ਪੈ ਹੀ ਜਾਵੇ, ਸੁਧਰ ਹੀ ਜਾਵੇ।
ਆਹੋ।
ਤੇ ਤੂੰ ਕਿਹੜਾ ਵਿੱਚ ਪੈ ਕੇ ਵੇਖਿਆ?
ਨਾ, ਪੈ ਕੇ ਤੇ ਵੇਖਿਆ ਨੀ ਜਾਂਦਾ। ਉਹੀ ਕਹਿੰਦੇ ਆ ਨਾ, ਬੰਦੇ ਨਾਲ ਮਿਲ ਵਰਤ ਕੇ ਫਿਰ ਪਤਾ ਲੱਗਦਾ ਵੀ ਬੰਦਾ ਕਿੱਦਾਂ ਦਾ ਵਾ। ਵੇਖਣ ਨੂੰ ਤੇ ਸਾਰੇ
ਚੰਗੇ ਹੁੰਦੇ ਤੇ ਉਹ ਕਿਉਂ ਜਾਂਦੀ, ਉਹ ਜਾਣ ਵਾਲੀ ਸੀ। ਚੱਲ ਕੋਈ ਗੱਲ ਨੀ।
ਉਹੀ ਵੀ ਹਿਸਾਬ ਕਿਤਾਬ ਤੇ ਕਰਮਾਂ ਦਾ ਹੀ ਆ।
ਕਰਮਾਂ ਦਾ, ਕਰਮਾਂ ਦਾ ਹੀ। ਵੇਖਾਂ ਮੈਂ ਚਾਹ ਬਣਾ ਕੇ ਲਿਆਉਂਦੀ ਆਂ। ਪਾਣੀ ਪੀਣਾ? ਮੈਂ ਤੇ ਪੁੱਛਿਆ ਹੀ ਨਹੀਂ ਤੈਨੂੰ।
ਨਹੀਂ ਨਹੀਂ, ਪਾਣੀ ਪੂਣੀ ਤੇ ਨਹੀਂ ਪੀਣਾ। ਹਾਂ। ਆਹ, ਚੱਲ ਕੋਈ ਨਹੀਂ, ਫਿਰ ਮੈਂ ਚੱਲਦੀ ਆ। ਤੇ ਕੋਈ ਨਹੀਂ, ਤੁਸੀਂ ਸਮਰੀਤ ਨੂੰ ਲੈ ਕੇ ਤੁਰੇ ਤੁਰੇ ਆ ਜਾਇਆ ਕਰੋ, ਜਾਂ ਏਦਾਂ ਕਰਿਆ ਕਰੋ ਵੀ ਅੱਧ ਰਾਤ ਤੱਕ ਆ ਜਾਇਆ ਕਰੋ।
ਜਾਂਦੀ ਆ ਤੇ ਆਹੋ, ਚੱਲ। ਸਕੂਲੋਂ ਆਉਂਦੀ ਆ ਤੇ ਪੜ੍ਹਨ ਡਹਿ ਪੈਂਦੀ ਆ। ਤੇ ਉਹਦਾ ਕਿਹੜਾ ਵਿਚਾਰੀ ਦਾ ਟਾਈਮ ਆ, ਤੇ ਮਿੰਟ ਦੀ ਮਿੰਟ ਆ ਨਿਆਣਿਆਂ ਨਾਲ ਬਾਹਰ ਨਿਕਲਦੀ ਆ।
ਆਹੋ।
ਤੇ ਨਿਆਣੇ ਵੀ ਬੜੇ ਔਂਤਰੇ ਸਮਝੇ ਜਾਣਦੇ।
ਨਿਆਣੇ ਤੇ ਬੜੇ ਹੁੰਦੇ ਆ, ਨਿਆਣੇ ਤੇ ਆਪਸ ਵਿੱਚ ਪਤਾ ਨਹੀਂ ਕੀ ਕੀ ਗੱਲਾਂ ਕਰਦੇ ਆ। ਅੱਜ ਕੱਲ ਫੋਨ ਵੇਖ ਵੇਖ ਕੇ ਹੀ ਪੜ੍ਹ ਲਿਖ ਗਏ ਆ ਨਿਆਣੇ, ਕਿਸੇ ਨੂੰ ਸਿਖਾਉਣ ਦੀ ਲੋੜ ਹੀ ਨਹੀਂ ਪੈਂਦੀ।
ਮੈਂ ਤੇ ਜੀਵਨ ਨੂੰ ਆਖਿਆ ਵੀ ਨਾ ਮਤਈ ਮਤਈ ਕਰਿਆ ਕਰੋ, ਤੈਨੂੰ ਕੀ ਪਤਾ ਹੁੰਦਾ ਮਤਈ ਕੀ ਹੁੰਦੀ ਆ।
ਆਹੋ, ਨਾਲੇ ਨਿਆਣਿਆਂ ਨੂੰ ਕੀ, ਮਾਵਾਂ ਘਰ ਗੱਲਾਂ ਕਰਦੀਆਂ ਵਾ ਨਾ।
ਤੇ ਫੇਰ ਹਾਂ, ਬਾਹਰ ਕਰਦੇ।
ਤੇ ਫੇਰ, ਮੈਨੂੰ ਤੇ ਆਪ ਕਈਆਂ ਨੇ ਕਿਹਾ ਵੀ ਮਨਪ੍ਰੀਤ ਤੂੰ ਤੇ ਮਤਰਈ ਲਿਆਤੀ ਆ। ਮੈਂ ਕਿਹਾ ਨਹੀਂ, ਬੜੀ ਚੰਗੀ, ਬੜੀ ਚੰਗੀ। ਲੈ ਹੁਣ ਉਸੇ ਮੂੰਹਾਂ ਨਾਲ ਮੈਨੂੰ ਹੁਣ ਉਹਨਾਂ ਨੇ ਫੇਰ ਗੱਲਾਂ ਕਰਨੀਆਂ ਨਾ ਵੀ ਤੂੰ ਤੇ ਕਹਿੰਦੀ ਸੀ ਵੀ ਬੜੀ ਚੰਗੀ ਆ।
ਅਜੇ ਤਾਂ ਅਸੀਂ ਬਾਹਰ ਗੱਲ ਹੀ ਨਹੀਂ ਕੱਢੀ।
ਹੁਣ ਕੱਢਿਓ ਵੀ ਨਾ, ਕੋਈ ਨਹੀਂ, ਢੱਕ ਹੀ ਰੱਖੋ।
ਆਪਣਾ ਝੱਗਾ ਚੁੱਕਿਆ ਆਂਦੇ ਨੀ, ਆਪਣਾ ਹੀ ਢਿੱਡ ਨੰਗਾ ਹੁੰਦਾ ਵਾ।
ਆਹੋ ਕਿ।
ਆਖਣਾ
ਲੋਕਾਂ ਨੇ ਮੂੰਹ ਤੇ ਹੋਣਾ ਵਾ ਤੇ ਉਦੋਂ ਹਮਦਰਦੀ ਜਤਾਉਣੀ ਆ, ਤੇ ਜਦੋਂ ਮਾੜਾ ਜਿਹਾ ਪਾਸੇ ਹੋਣਾ ਤੇ ਫਿਰ ਉਹਨਾਂ ਦਾ ਹਾਸੋ ਹੀ ਨਾ ਬਣ ਜਾਣਾ।
ਹਾਸੋ ਹਾਨਾ ਹੀ ਹੁੰਦਾ ਵਾ।
ਆਹੋ।
ਚੱਲ।
ਚਲੋ ਕੋਈ ਨਹੀਂ, ਫਿਰ ਮੈਂ ਆਉਂਗੀ ਫੇਰ ਕਿਸੇ ਦਿਨ।
ਹਾਂ।
ਮੈਂ ਵੀ ਹੁਣ ਗੇੜਾ ਰੱਖੂੰਗੀ, ਕੋਈ ਨਹੀਂ, ਕਰਦੀ ਆ ਗੁੱਸਾ ਤੇ ਕਰਦੀ ਰਵੇ।
ਆਹੋ, ਆਉਂਦੀ ਜਾਂਦੀ ਰਿਹਾ ਕਰ, ਸਮਝਾਵੀਂ ਉਹਨੂੰ।
ਆਹੋ।
ਹੁਣ ਮੇਰੀ ਗੱਲ ਦਾ ਤਾਂ ਗੁੱਸਾ ਲੱਗਾ ਉਹਨੂੰ ਤੇ ਉੱਠ ਕੇ ਚੱਲ ਗਈ ਉਸੇ।
ਤੇ ਨਹੀਂ, ਮੇਰੀ ਦਾ ਲੱਗਦਾ ਰਵੇ, ਕੋਈ ਗੱਲ ਨਹੀਂ। ਆਹੋ, ਮੈਂ ਤੇ ਹੁਣ ਆਪਣੀ ਜ਼ਿੰਮੇਵਾਰੀ ਤੇ ਲਿਆਂਦੀ ਆ ਤੇ ਮੈਂ ਤੇ ਫਿਰ ਹੁਣ ਕਰੂੰਗੀ ਨੋਕ ਟੋਕ।
ਚਲੋ ਧੀਏ, ਤੇਰੇ ਸਮਝਾਇਆ, ਚਲੋ ਸਮਝ।
ਹਾਂ, ਚਲੋ ਫਿਰ ਮੈਂ ਆਉਂਗੀ ਫੇਰ ਕਿਸੇ ਦਿਨ।
ਹਾਂ, ਚੰਗਾ।
ਇਹ ਤਾਂ ਮੈਂ ਕਿੰਨੀ ਲੇਟ ਹੋ ਗਈ ਹਾਂ। ਜਾਗ ਵੀ ਨਹੀਂ ਆਈ। ਸਾਰੀ ਰਾਤ ਨਾ ਦਿਮਾਗ ਦੇ ਵਿੱਚ ਉਹੀ ਗੱਲ ਘੁੰਮਦੀ ਰਹੀ ਮੇਰੇ। ਮਨਪ੍ਰੀਤ ਨੇ ਨਾ ਕੱਲ੍ਹ ਬੜੀਆਂ ਗੱਲਾਂ ਕੀਤੀਆਂ। ਘੱਟੋ ਘੱਟ ਮੇਰੀ ਸੁਣ ਤੇ ਲੈਂਦੀ ਵੀ ਮੈਂ ਕੀ ਕਹਿਣ ਡਈ ਆਂ। ਮੰਮੀ ਦੀਆਂ ਗੱਲਾਂ ਸੁਣ ਕੇ ਉਹਨੇ ਉਹ ਗੱਲਾਂ ਕਹਿ ਤੀਆਂ ਜਿਹੜੀਆਂ ਸੱਚੀ ਗੱਲ ਆ ਵੀ ਮੇਰੇ ਇੰਨੀਆਂ ਦਿਲ ਨੂੰ ਵੱਜੀਆਂ ਨਾ। ਧੀ ਪੁੱਤ ਨਾ ਹੋਣਾ, ਇਹ ਕਿਹੜਾ ਕਿਸੇ ਦੇ ਵੱਸ ਹੁੰਦਾ ਵਾ? ਪਰਮਾਤਮਾ ਦੀ ਮਰਜ਼ੀ ਹੈ, ਕਿਸੇ ਨੂੰ ਦੇ ਦੇਵੇ ਤੇ ਨਾ ਮਰਜ਼ੀ ਹੈ ਨਾ ਦੇਵੇ। ਆਪੇ ਮੇਰੀ ਭੈਣ ਹੋ ਕੇ ਤੇ ਇੰਨੀਆਂ ਗੱਲਾਂ ਇਹਨੇ ਕੀਤੀਆਂ। ਮੈਂ ਇਹਦਾ ਮਾੜਾ ਕੀ ਕੀਤਾ ਸੀਗਾ? ਉਦੋਂ ਤੇ ਮੈਂ ਸੋਚਦੀ ਸੀ ਵੀ ਕਿਸੇ ਨੇ ਨਹੀਂ ਮੇਰਾ ਸੋਚਿਆ, ਮਨਪ੍ਰੀਤ ਨੇ ਮੇਰਾ ਸੋਚਿਆ। ਪਰ ਅੱਜ ਵੇਖ ਲਓ, ਕਿੰਨੀਆਂ ਮੈਨੂੰ ਗੱਲਾਂ ਕਰਕੇ ਗਈ ਆ। ਮੰਮੀ ਦੀ ਤਾਂ ਆਦਤ ਹੀ ਆ ਗੱਲਾਂ ਕਰਨ ਦੀ, ਉਹ ਤੇ ਮੈਂ ਮਨ ਨੂੰ ਸਮਝਾ ਹੀ ਲਿਆ ਸੀ ਕਿ ਮੰਮੀ ਦੀ ਆਦਤ ਆ। ਪਰ ਮੈਂ ਬਹਿ ਕੇ ਮੇਰੀ ਗੱਲ ਵੀ ਤਾਂ ਸੁਣਦੀ ਨਾ। ਮੈਂ ਕਿਹੜਾ ਸਮਰੀਤ ਨੂੰ ਮਾੜਾ ਸਮਝਦੀ ਹਾਂ? ਚੰਗੇ ਮਾੜੇ ਵਾਸਤੇ ਤੇ ਨਿਆਣੇ ਨੂੰ ਕਹਿਣਾ ਹੀ ਪੈਂਦਾ ਵਾ। ਇਹ ਵੀ ਤਾਂ ਆਪਦੇ ਨਿਆਣਿਆਂ ਨੂੰ ਕਹਿੰਦੀ ਹੋਊਗੀ ਨਾ। ਕਿੰਨੀਆਂ ਗੱਲਾਂ ਕੀਤੀਆਂ ਵੀ ਤੂੰ ਢਿੱਡੋਂ ਨਹੀਂ ਜੰਮੀ। ਹਾਏ, ਮੇਰੇ ਅੱਗੋਂ ਪਿੱਛੋਂ ਕਰ ਲੈਂਦੀ, ਮੇਰੇ ਮੂੰਹ ਤੇ ਕਿੰਨੀਆਂ ਗੱਲਾਂ ਕਰਦੀਆਂ। ਬਸ ਮੇਰਾ ਕੰਮ ਕਰਨ ਨੂੰ ਤੇ ਮਾਸਾ ਵੀ ਨਹੀਂ ਕਰਦੀ ਪਈ। ਬੰਦਾ ਖੁਸ਼ ਹੀ ਹੋਵੇ ਤਾਂ ਫੇਰ ਹੀ ਆ ਨਾ। ਕਰਾਂ ਮੈਂ? ਮੈਨੂੰ ਨਾ ਦੂਜਾ ਵਿਆਹ ਕਰਾਉਣਾ ਹੀ ਨਹੀਂ ਚਾਹੀਦਾ। ਦੂਜਾ ਵਿਆਹ ਵੀ ਮੱਥੇ ਤੇ ਨਾ ਕਲੰਕ ਹੀ ਹੋ ਜਾਂਦਾ, ਜਿੰਨਾ ਮਰਜ਼ੀ ਚੰਗਾ ਬੰਦਾ ਬਣ ਜੇ ਨਾ, ਜਿਹੜਾ ਦੂਜੇ ਵਿਆਹ ਦਾ ਕਲੰਕ ਆ, ਉਹ ਨਹੀਂ ਮਿਟਦਾ। ਜੇ ਰੱਬ ਮੈਨੂੰ ਸੁੱਖ ਦੇ ਦਿੰਦਾ, ਮੈਂ ਕਿਉਂ ਇੱਥੇ ਆਉਂਦੀ? ਯਾਰ, ਫਿਰ ਵੀ ਮੈਂ ਆਪਣੀ ਕਿਸਮਤ ਨੂੰ ਬੜਾ ਚੰਗਾ, ਮੈਂ ਸਮਝਦੀ ਮੇਰੀ ਕਿਸਮਤ ਬੜੀ ਚੰਗੀ ਹੈ, ਮੈਨੂੰ ਸਮਰੀਤ ਵਰਗੀ ਧੀ ਮਿਲ ਗਈ ਹੈ।
ਕੱਲ੍ਹ ਨੂੰ ਇਹਨਾਂ ਨੇ ਗੱਲਾਂ ਕਰ ਕਰਕੇ ਸਮਰੀਤ ਦਾ ਵੀ ਮਾਣ ਚੱਕ ਦੇਣਾ ਵਾ। ਮੈਂ ਫੇਰ ਕੱਲੀ ਦੀ ਕੱਲੀ ਰਹਿ ਜਾਣਾ। ਹੁਣ ਇਹਦੇ ਪਾਪਾ ਨੂੰ ਦੱਸਾਂ ਕਿ ਨਾ ਦੱਸਾਂ? ਕੀ ਪਤਾ ਉਹ ਵੀ ਚੰਗਾ ਸਮਝੇ ਕਿ ਨਾ ਸਮਝੇ। ਚੱਲ ਕੀ ਕਹਿਣਾ ਵਾ, ਰਹਿਣ ਹੀ ਦਿੰਦੀ ਹਾਂ। ਜੇ ਮੰਮੀ ਨਹੀਂ ਮੇਰੀ ਗੱਲ ਸੁਣਦੀ, ਮਨਪ੍ਰੀਤ ਨੇ ਵੀ ਨਹੀਂ ਮੇਰੀ ਸੁਣੀ ਤੇ ਇਹਦੇ ਪਾਪਾ ਨੇ ਵੀ ਕਿਹੜੀ ਮੇਰੀ ਸੁਣਨੀ ਆ। ਉਹ ਇਹ ਵੀ ਰੱਬ ਦਾ ਭਾਣਾ ਸਮਝ ਕੇ ਮੰਨ ਲੈਂਦੀ ਹਾਂ। ਚੱਲ ਵੇਖਾਂ ਭਲਾ ਸਮਰੀਤ ਕੀ ਕਰਨ ਡਈ।
ਮੰਮਾ, ਮੈਂ ਜੀਵਨ ਨਾਲ ਖੇਡਣ ਚੱਲੀ ਜੇ।
ਹਾਏ, ਜੀਵਨ ਨਾਲ ਤੇ ਤੇਰੀ ਕੱਲ੍ਹ ਲੜਾਈ ਹੋਈ ਸੀਗੀ ਤੇ ਹੁਣ ਤੂੰ ਜੀਵਨ ਨਾਲ ਖੇਡਣ ਚੱਲੀ?
ਉਹ ਤੇ ਸਾਡੀ ਕੱਲ੍ਹ ਸੁਲ੍ਹਾ ਵੀ ਹੋ ਗਈ ਸੀਗੀ।
ਆਹੋ, ਤੇ ਤੂੰ ਮੰਮਾ ਨੂੰ ਲੜਾ ਦੇਣਾ ਸੀ ਉਸੇ ਵੇਲੇ।
ਹਾਂ।
ਹਨਾ?
ਹਾਂ।
ਤੇ ਏਦਾਂ ਫਿਰ ਸ਼ਿਕਾਇਤਾਂ ਲੈ ਕੇ ਨਹੀਂ ਆਈਦੀਆਂ ਹੁੰਦੀਆਂ, ਜੇ ਲੜਾਈ ਹੋ ਜਾਵੇ ਨਾ ਖੇਡ ਦੇ ਵਿੱਚ ਤੇ ਫੇਰ ਨਹੀਂ ਮੰਮਾ ਕੋਲ ਸ਼ਿਕਾਇਤਾਂ ਲੈ ਕੇ ਆਈਦੀਆਂ ਹੁੰਦੀਆਂ।
ਠੀਕ ਆ।
ਉੱਥੇ ਨਿਪਟਾ ਲਈਦੀਆਂ ਹੁੰਦੀਆਂ ਵਾ।
ਠੀਕ ਆ।
ਠੀਕ ਆ, ਤੇ ਤੂੰ ਨਾ ਜੇ ਠਹਿਰ ਕੇ ਜਾਈਂ।
ਕਿਉਂ?
ਰੋਟੀ ਲੱਗੀ ਮੈਂ ਬਣਾਉਣ ਤੇ ਰੋਟੀ ਖਾ ਕੇ ਤੇ ਫੇਰ ਜਾਈਂ।
ਨਹੀਂ ਮੰਮਾ, ਹੁਣੇ ਤੇ ਮੈਂ ਦੁੱਧ ਨਾਲ ਰਸ ਖਾਧੇ ਸੀ, ਮੇਰਾ ਢਿੱਡ ਭਰਿਆ, ਮੈਂ ਆ ਕੇ ਖਾਊਂਗੀ ਰੋਟੀ ਖੇਡ ਕੇ ਆ ਕੇ।
ਆਣ ਕੇ ਖਾਣੀ ਆ?
ਹਾਂ, ਮੇਰੇ ਵਾਸਤੇ ਲੂਣ ਵਾਲੇ ਚੌਲ ਬਣਾ ਦੋਗੇ?
ਹਾਂ, ਬਣਾ ਦੂੰਗੀ। ਲੂਣ ਵਾਲੇ ਚੌਲ ਖਾਣੇ ਆ?
ਹਾਂ।
ਠੀਕ ਆ। ਤੇ ਹੁਣ ਨਾ ਲੜ ਕੇ ਨਾ ਆਈਂ, ਅੱਛਾ?
ਠੀਕ ਆ।
ਖੇਡਾਂ ਦੇ ਵਿੱਚ ਨਹੀਂ ਲੜੀਦਾ ਹੁੰਦਾ, ਬਾਅਦ ਚ ਫਿਰ ਉਹਦੇ ਮੰਮਾ ਮੇਰੇ ਨਾਲ ਲੜ ਪੈਂਦੇ ਤੇ ਫਿਰ ਅਸੀਂ ਆਪਸ ਚ ਬੋਲਣਾ ਨਹੀਂ ਸੀਗਾ ਤੇ ਤੁਸੀਂ ਫਿਰ ਇੱਕੋ ਜਿਹੇ। ਤੇ ਅਰਮਾਨ ਨਾਲ ਵੀ ਸੁਲ੍ਹਾ ਹੋ ਗਈ ਆ?
ਨਹੀਂ, ਉਹਨੇ ਤਾਂ ਕੁਛ ਨਹੀਂ ਕਿਹਾ ਸੀਗਾ ਉਦੋਂ।
ਅੱਛਾ।
ਉਹ ਜੀਵਨ ਨੇ ਤੇ ਉਹਨੂੰ ਵੀ ਭਜਾਤਾ ਸੀਗਾ।
ਅੱਛਾ। ਚੱਲ ਠੀਕ ਆ, ਫਿਰ ਖੇਡ ਆ ਤੇ ਫਿਰ ਨਾਲੇ ਆਣ ਕੇ ਫਿਰ ਰੋਟੀ ਖਾ ਲਈਂ ਤੇ ਨਾਲੇ ਚੌਲ ਬਣਾਉਂਗੀ ਮੈਂ ਤੇਰੇ ਵਾਸਤੇ ਤੇ ਨਾਲੇ ਫਿਰ ਪੜ੍ਹ ਵੀ ਲਈਂ।
ਠੀਕ ਆ।
ਠੀਕ ਆ। ਤੇ ਮੈਂ ਪੋਚਾ ਹੀ ਲਾ ਲਾਂ।
ਵੇਖ ਕਿੱਦਾਂ ਮੂੰਹ ਬਣਾਇਆ ਕੱਲ੍ਹ ਦਾ ਇਹਨੇ। ਕਿਤੇ ਰੋਟੀ ਪਾਣੀ ਦਾ ਇਹਨੂੰ ਫਿਕਰ ਨਹੀਂ ਗਾ ਤੇ ਪੋਚਿਆਂ ਵੱਲ ਹੋਈ। ਮੈਂ ਪੋਚੇ ਲਾ ਲਾਂ, ਕੁੜੀ ਵਿਚਾਰੀ ਭੁੱਖੀ ਕਿੱਥੇ ਨੀ ਕਿੱਥੇ ਗਈ, ਕਿੱਡਾ ਦਿਨ ਆਇਆ, ਸਾਨੂੰ ਵੀ ਭੁੱਖ ਲੱਗੀ। ਆਣ ਕੇ ਕੁੜੀ ਨੇ, ਆਣ ਕੇ ਤੇ ਭੁੱਖ ਲੱਗੀ ਹੋਣੀ ਕੁੜੀ ਨੂੰ, ਆਣ ਕੇ ਉਹਨੇ ਬਣੂ ਬਣੂ ਕਰਨਾ, ਖੇਡਣ ਗਈ। ਇਹ ਨਹੀਂ ਵੀ ਮੈਂ ਸਬਜ਼ੀ ਭਾਜੀ ਕੋਈ ਬਣਾਵਾਂ, ਕੋਈ ਰੋਟੀ ਪਕਾਵਾਂ। ਸਾਨੂੰ ਆਪ ਭੁੱਖ ਲੱਗੀ ਆ, ਕਿਤੇ ਕਿੱਡਾ ਦਿਨ ਆ ਗਿਆ ਵਾ। ਪੋਚਿਆਂ ਵੱਲ ਹੋਈ ਆ।
ਮੈਂ ਸਬਜ਼ੀ ਚੀਰਨ ਲੱਗ ਪਏ?
ਹੋਰ ਕੀ ਕਰਨਾ ਵਾ? ਤੂੰ ਤੇ ਪੋਚਾ ਡੈ ਪਈ ਆ ਲਾਉਣ। ਦਿਨ ਵੇਖਾਂ ਕਿੱਡਾ ਆਇਆ ਉੱਤੇ। ਭੁੱਖ ਲੱਗੀ ਆ, ਕੁੜੀ ਨੇ ਵੀ ਆਣ ਕੇ ਬਲੂੰ ਬਲੂੰ ਕਰਨਾ, ਖੇਡਣ ਗਈ ਆ।
ਨਹੀਂ, ਉਹ ਜੋ ਗਈ ਸੀ, ਮੈਂ ਉਹ ਦੁੱਧ ਦੇ ਨਾਲ ਰਸ ਖਾ ਕੇ ਗਈ ਸੀ, ਕਹਿੰਦੀ ਮੈਨੂੰ ਅਜੇ ਭੁੱਖ ਨਹੀਂ ਹੈਗੀ।
ਉਹਨੂੰ ਤੇ ਭੁੱਖ ਨਹੀਂ, ਸਾਨੂੰ ਤੇ ਹੈਗੀ ਕਿ ਨਹੀਂ? ਅਸੀਂ ਵੀ ਖਾਣੀ ਆ ਰੋਟੀ।
ਤੇ ਬਸ ਮੈਂ ਹੁਣ ਪਕਾ ਲੈਣੀ ਆ। ਨਾਲੇ ਉਹ ਕਹਿੰਦੇ ਸੀ ਮੈਂ ਲੂਣ ਵਾਲੇ ਚੌਲ ਖਾਣੇ ਆ।
ਲੂਣ ਵਾਲੇ ਚੌਲ ਖਾਣੇ, ਤੇ ਸਾਨੂੰ ਵੀ ਲੂਣ ਵਾਲੇ ਚੌਲ ਦਏਂਗੀ?
ਨਹੀਂ, ਤੁਸੀਂ ਖਾਣੇ ਤੇ ਫਿਰ ਮੈਂ ਤੁਹਾਨੂੰ ਰੋਟੀ ਲਾ ਦੂੰਗੀ, ਫਿਰ ਹੋਰ ਕੀ ਹੋਣਾ।
ਭੁੱਖ ਲੱਗੀ, ਜੀ ਨੂੰ ਕੁਛ ਹੋਣ ਡਿਆ, ਦਵਾਈਆਂ ਦੁਈਆਂ ਖਾਈ ਦੀਆਂ ਵਾ। ਤੇ ਪਹਿਲੋਂ ਤੂੰ ਰੋਟੀ ਪਾਣੀ ਵੱਲ ਹੋਇਆ ਕਰ ਤੇ ਫੇਰ ਜੋ ਮਰਜ਼ੀ ਕੂਚਾ ਕਾਚੀ ਕਰਦੀ ਰਿਹਾ ਕਰ।
ਨਹੀਂ, ਮੈਂ ਉਹਨੂੰ ਸਮਰੀਤ ਨੂੰ ਕਿਹਾ ਸੀ ਵੀ ਮੈਂ ਰੋਟੀ ਲਾ ਦਿੰਨੀ ਆ, ਮੈਂ ਤਾਂ ਪਹਿਲਾਂ ਰੋਟੀ ਵੱਲ ਹੀ ਹੋਣਾ ਸੀ, ਫਿਰ ਉਹ ਜਦੋਂ ਮੈਨੂੰ ਕਹਿੰਦੀ ਵੀ ਮੈਨੂੰ ਅਜੇ ਭੁੱਖ ਨਹੀਂ ਆ, ਤੇ ਤੁਸੀਂ ਵੀ ਬਾਹਰ ਗਏ ਸੀਗੇ ਤੇ ਮੈਂ ਕਿਹਾ ਚੱਲ
ਮੈਂ ਤੇ ਆਖਿਆ ਰੋਟੀ ਪਾਣੀ ਕਰ ਲਿਆ ਹੋਣਾ ਵਾ, ਤੇ ਭੁੱਖ ਨਾਲ ਜੀ ਨੂੰ ਕੁਛ ਹੋਣ ਡਿਆ ਵਾ, ਤੇ ਹਾਰ ਕੇ ਹੁਣ ਮੈਂ ਸਬਜ਼ੀ ਲਿਆਈ ਆ ਤੇ ਮੈਂ ਕਿਹਾ ਆਪ ਹੀ ਧਰਦੀ ਆ ਤੇ ਜਾਂ ਫਿਰ ਚੀਰਦੀ ਆ।
ਤੁਹਾਡੇ ਜੋਗੀ ਸਬਜ਼ੀ ਹੈਗੀ, ਤੁਹਾਨੂੰ ਮੈਂ ਫੁਲਕੇ ਲਾ ਦਿੰਨੀ ਆ ਤੇ ਉਹ ਸਮਰੀਤ ਵਾਸਤੇ ਚੌਲ ਬਣਾ ਲੈਨੇ ਆ, ਮੈਂ ਵੀ ਚੌਲ ਖਾ ਲੈਣੇ ਆ।
ਬਣਾ ਲਾ ਫਿਰ। ਸਬਜ਼ੀ ਹੁਣ ਧਰਨੀ ਆ ਕਿ ਸਵੇਰੇ, ਰਾਤ ਨੂੰ ਧਰਨੀ ਆ?
ਨਹੀਂ, ਇਹ ਫਿਰ ਦੁਪਹਿਰੇ ਬਣਾ ਲੂੰਗੀ ਨਾ ਸਬਜ਼ੀ, ਫਿਰ ਦੁਪਹਿਰੇ ਬਣਾ ਲੈਨੀ ਆ।
ਆਖ ਆਖ ਕੇ ਕੰਮ ਕਰਾਈਦਾ ਵਾ, ਕਿਤੇ ਆਪਣੇ ਆਪ ਤੇ ਪਤਾ ਹੀ ਨਹੀਂਗਾ ਵੀ ਉਹ ਵੀ ਦਵਾਈ ਖਾਂਦੀ, ਉਹਨੇ ਵੀ ਲੰਗਰ ਖਾਣਾ। ਜੇ ਮੈਂ ਚਲੋ ਬਾਹਰ ਨੂੰ ਨਿਕਲ ਗਈ ਇੱਧਰ ਤੇ ਆਉਂਦਿਆਂ ਨੂੰ ਬਸ ਕੁਛ ਵੀ ਨਹੀਂ, ਨਾ ਕਿਤੇ ਰਸੋਈ 'ਚ ਰੂੰਆਂ ਤੇ ਨਾ ਕਿਤੇ ਧੂੰਆਂ। ਅਜੇ ਗੈਸ ਵਾ, ਸਭ ਕੁਛ ਵਾ, 5 ਮਿੰਟਾਂ ਦੇ ਵਿੱਚ ਕੰਮ ਹੋ ਜਾਂਦਾ। ਵੀ ਤੂੰ ਪਹਿਲਾਂ ਲੰਗਰ ਵੱਲ ਹੋ ਲਾ ਤੇ ਫੇਰ ਤੂੰ ਆਹ ਕੰਮ ਕਰਦੀ ਰਹੋ। ਕੀ ਕਰੇ, ਅਗਲੀ ਹੀ ਤੇ ਕਿਤੇ ਪਤਾ ਨਹੀਂ ਸੀ ਲੱਗਣ ਦਿੰਦੀ ਹੁੰਦੀ। ਅਜੇ ਮੈਂ ਬਾਹਰ ਨਿਕਲਣਾ ਤੇ ਆਵਾਜ਼ਾਂ ਮਾਰਨੀਆਂ, "ਮੰਮੀ ਰੋਟੀ ਖਾ ਲਾ ਆਣ ਕੇ, ਮੰਮੀ ਰੋਟੀ ਖਾ ਲਾ ਆਣ ਕੇ।" ਇਹ ਹੁਣ ਆਖ ਕੇ ਕਰਾਉਣਾ ਪੈਂਦਾ ਸਾਨੂੰ। ਤੇ ਆਖਿਆ ਇਹ ਸੁੱਖ ਮਿਲੂਗਾ, ਪਰ ਕਰਮਾਂ 'ਚ ਹੋਊ ਤੇ ਮਿਲੂ। ਚਲੋ।
ਹੁਣ ਵੇਲਾ ਅਜੇ ਤੱਕ ਆਈ ਨਹੀਂ। ਵੇਖ ਕਿੱਦਾਂ ਦੌੜ ਕੇ ਸਮਰੀਤ ਆਉਣ ਡਈ ਸੀ। ਜੇ ਫੇਰ ਸੱਟ ਲਵਾ ਲੈਨੀ ਫੇਰ?
ਨਹੀਂ, ਹੁਣ ਤੇ ਹੌਲੀ ਦੌੜ ਕੇ ਆਉਣ ਡਈ ਸੀਗੀ।
ਮੈਂ ਵੇਖਿਆ ਵੀ ਦੌੜ ਕੇ ਆਉਣ ਡਈ।
ਪਰ ਹੌਲੀ ਦੌੜ ਕੇ ਆਉਣ ਡਈ ਸੀ ਨਾ।
ਅੱਛਾ। ਤੇ ਆਹ ਚੱਪਲ ਪਾਇਆ ਕਰ, ਏਡੀ ਉੱਚੀ ਜੁੱਤੀ ਪਾ ਲੈਨੀ ਆ ਤੇ ਤੂੰ ਡਿੱਗਣਾ ਹੁੰਦਾ ਫਿਰ ਏਦਾਂ ਅੜ ਕੇ।
ਨਹੀਂ ਡਿੱਗਦੀ। ਉਹ ਮੇਰੇ ਲੂਣ ਵਾਲੇ ਚੌਲ ਬਣ ਗਏ?
ਮੈਂ ਤਾਂ ਕਦੋਂ ਦੇ ਬਣਾ ਕੇ ਬੈਠੀ ਆ। ਮੈਂ ਹੁਣ ਤੈਨੂੰ ਹਾਰ ਕੇ ਆਵਾਜ਼ ਮਾਰਨ ਚੱਲੀ ਸੀ, ਵੀ ਆਈ ਨਹੀਂ ਅਜੇ।
ਅੱਛਾ, ਉਹ ਤੇ ਜੀਵਨ ਦੀ ਮੰਮਾ ਨੇ ਆਲੂ ਦੇ ਪਰੌਂਠੇ ਬਣਾਏ ਸੀਗੇ, ਪਰ ਮੇਰਾ ਅੱਜ ਲੂਣ ਵਾਲੇ ਚੌਲ ਖਾਣ ਨੂੰ ਜੀ ਕਰੀ ਜਾਂਦਾ ਸੀਗਾ।
ਆਲੂ ਵਾਲੇ ਪਰੌਂਠੇ ਛੱਡ ਤੇ ਹਨਾ?
ਹਾਂ।
ਤੇ ਤੂੰ ਖਾ ਲੈਂਦੀ ਤੇ ਚੌਲ ਵੀ ਆਣ ਕੇ ਖਾ ਲੈਂਦੀ।
ਨਹੀਂ।
ਹਾਂ।
ਮੇਰਾ ਅੱਜ ਆਲੂ ਦੇ ਪਰੌਂਠੇ ਖਾਣ ਨੂੰ ਜੀ ਨਹੀਂ ਕਰਨ ਡਿਆ ਸੀਗਾ।
ਅੱਛਾ।
ਲੂਣ ਵਾਲੇ ਚੌਲ ਖਾਣ ਤੇ ਜੀ ਕਰਨ ਡਿਆ ਸੀਗਾ।
ਠੀਕ ਆ, ਚਲ ਆ ਤੈਨੂੰ ਮੈਂ ਪਾ ਕੇ ਦੇਵਾਂ ਤੇ ਫਿਰ ਖਾ।
ਠੀਕ।